ਵਿਦੇਸ਼ ਦੇ ਵਿੱਚ ਜਾ ਕੇ ਚੰਗੀ ਜ਼ਿੰਦਗੀ ਜਿਊਣ ਦੇ ਸੁਪਨੇ ਨੇ ਇਸ ਮਹਿਲਾ ਨੂੰ ਮਰਨ ਕੰਢੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਦਰਅਸਲ ਉੱਥੋਂ ਦੇ ਹੀ ਇੱਕ ਨਾਗਰਿਕ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਇਸ ਮਹਿਲਾ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਯਮਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕੇਰਲ ਦੀ ਇੱਕ ਨਰਸ ਦੇ ਉੱਪਰ ਇਲਜ਼ਾਮ ਲੱਗੇ ਨੇ ਯਮਨੀ ਨਾਗਰਿਕ ਦੇ ਹੱਤਿਆ ਦੇ, ਜਿਸ ਦੇ ਚੱਲਦਿਆਂ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ ਤੇ ਤਾਰੀਖ ਵੀ ਸਜ਼ਾ ਦੀ ਫਾਈਨਲ ਕਰ ਲਈ ਗਈ ਹੈ। ਉੱਥੇ ਦੱਸ ਦਈਏ ਕਿ ਇਹ ਘਟਨਾ ਯਮਨ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਕੇਰਲ ਦੀ ਰਹਿਣ ਵਾਲੀ ਨਰਸ, ਜੋ ਕਿ ਸਾਲ 2008 ਤੋਂ ਯਮਨ ਦੇ ਵਿੱਚ ਰਹਿ ਰਹੀ ਸੀ ਤੇ ਸਾਲ 2017 ਦੇ ਵਿੱਚ ਇੱਕ ਹੱਤਿਆ ਦਾ ਮਾਮਲਾ ਉਸ ਦੇ ਖਿਲਾਫ ਦਰਜ ਹੁੰਦਾ ਹੈ, ਜਿਸ ਤੋਂ ਬਾਅਦ ਇਹ ਪੂਰੀ ਘਟਨਾ ਵਾਪਰਦੀ ਹੈ। ਨਮੀਸ਼ਾ ਉਸ ਨਰਸ ਦਾ ਨਾਮ ਦੱਸਿਆ ਜਾ ਰਿਹਾ, ਜੋ ਕਿ ਯਮਨ ਦੇ ਵਿੱਚ ਇੱਕ ਪ੍ਰਾਈਵੇਟ ਕਲੀਨਿਕ ਚਲਾਉਂਦੀ ਸੀ। ਜਿਸ ਸ਼ਖਸ ਦੀ ਹੱਤਿਆ ਦੇ ਇਲਜ਼ਾਮ ਉਸ ਦੇ ਉੱਪਰ ਲੱਗੇ ਨੇ, ਉਸੇ ਹੀ ਸ਼ਖਸ ਦੇ ਨਾਲ ਮਿਲ ਕੇ ਉਸ ਦੇ ਵੱਲੋਂ ਪ੍ਰਾਈਵੇਟ ਕਲੀਨਿਕ ਚਲਾਇਆ ਜਾ ਰਿਹਾ ਸੀ। ਹਾਲਾਂਕਿ ਬਾਅਦ ਦੇ ਵਿੱਚ ਦੋਵਾਂ ਦਾ ਵਿਵਾਦ ਹੁੰਦਾ ਹੈ। ਉਸ ਸ਼ਖਸ ਦੇ ਉੱਪਰ ਨਿਮਿਸ਼ਾ ਦੇ ਵੱਲੋਂ ਇਲਜ਼ਾਮ ਲਗਾਏ ਸੀ ਕਿ ਉਸਨੇ ਉਸਦਾ ਪਾਸਪੋਰਟ ਜ਼ਬਤ ਕਰ ਲਿਆ ਹੈ ਤੇ ਉਹੀ ਪਾਸਪੋਰਟ ਲੈਣ ਦੇ ਲਈ ਨਿਮਿਸ਼ਾ ਦੇ ਵੱਲੋਂ ਉਸ ਨੂੰ ਬੇਹੋਸ਼ੀ ਦਾ ਇੰਜੈਕਸ਼ਨ ਦਿੱਤਾ ਗਿਆ। ਹਾਲਾਂਕਿ ਡਰੱਗ ਦੀ ਓਵਰਡੋਜ਼ ਹੋਣ ਦੇ ਕਾਰਨ ਉਸ ਸ਼ਖਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਸ ਨਰਸ ਨੂੰ ਗ੍ਰਿਫਤਾਰ ਪੁਲਿਸ ਦੇ ਵੱਲੋਂ ਕਰ ਲਿਆ ਗਿਆ। ਇਸ ਮਾਮਲੇ ਦੇ ਵਿੱਚ ਸੁਣਵਾਈ ਹੋਈ ਤਾਂ ਸਜ਼ਾ ਸੁਣਾ ਦਿੱਤੀ ਗਈ ਹੈ। ਹਾਲਾਂਕਿ ਕਾਨੂੰਨੀ ਵਿਕਲਪ ਪੂਰਨ ਤੌਰ ਤੇ ਖਤਮ ਹੋ ਚੁੱਕੇ ਨੇ, ਕਿਉਂਕਿ ਰਾਸ਼ਟਰਪਤੀ ਤੱਕ ਮਾਫੀ ਦੀ ਗੁਹਾਰ ਇਸ ਨਰਸ ਦੇ ਲਈ ਲਗਾਈ ਗਈ ਸੀ, ਪਰ ਉੱਥੋਂ ਦੇ ਰਾਸ਼ਟਰਪਤੀ ਦੇ ਵੱਲੋਂ ਮੌਤ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਗਿਆ ਹੈ। ਹਾਲਾਂਕਿ ਇੱਕ ਆਪਸ਼ਨ, ਇੱਕ ਉਮੀਦ ਹਾਲੇ ਵੀ ਪਰਿਵਾਰ ਦੇ ਕੋਲ ਨਰਸ ਦੇ ਮੌਜੂਦ ਹੈਗੀ ਹੈ ਕਿ ਕਰਾਊਡ ਫੰਡਿੰਗ ਦੇ ਰਾਹੀਂ ਬਲੱਡ ਮਨੀ ਦਿੱਤੀ ਜਾਵੇ। ਹਾਲਾਂਕਿ ਫਿਲਹਾਲ ਉਸ ਸ਼ਖਸ ਦੇ ਪਰਿਵਾਰ ਦੇ ਵੱਲੋਂ ਬਲੱਡ ਮਨੀ ਸਵੀਕਾਰ ਨਹੀਂ ਕੀਤੀ। ਜੇਕਰ ਬਲੱਡ ਮਨੀ ਸਵੀਕਾਰ ਕਰ ਲਈ ਜਾਂਦੀ ਹੈ ਤਾਂ ਨਰਸ ਨੂੰ ਮੌਤ ਦੀ ਸਜ਼ਾ ਤੋਂ ਬਚਾਇਆ ਜਾ ਸਕਦਾ ਹੈ। ਹਾਲਾਂਕਿ ਲਾਸਟ ਆਪਸ਼ਨ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਪਰਿਵਾਰ ਦੇ ਵੱਲੋਂ ਇਸ ਦੀ ਬਲੱਡ ਮਨੀ ਸਵੀਕਾਰ ਕੀਤੀ ਜਾਂਦੀ ਹੈ ਜਾਂ ਨਹੀਂ। ਵਿਦੇਸ਼ ਦੇ ਵਿੱਚ ਜਾ ਕੇ ਚੰਗੀ ਜ਼ਿੰਦਗੀ ਜਿਊਣ ਦੇ ਸੁਪਨੇ ਨੇ ਇਸ ਮਹਿਲਾ ਨੂੰ ਮਰਨ ਕੰਢੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਦਰਅਸਲ ਉੱਥੋਂ ਦੇ ਹੀ ਇੱਕ ਨਾਗਰਿਕ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਇਸ ਮਹਿਲਾ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਯਮਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕੇਰਲ ਦੀ ਇੱਕ ਨਰਸ ਦੇ ਉੱਪਰ ਇਲਜ਼ਾਮ ਲੱਗੇ ਨੇ ਯਮਨੀ ਨਾਗਰਿਕ ਦੇ ਹੱਤਿਆ ਦੇ, ਜਿਸ ਦੇ ਚੱਲਦਿਆਂ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ ਤੇ ਤਾਰੀਖ ਵੀ ਸਜ਼ਾ ਦੀ ਫਾਈਨਲ ਕਰ ਲਈ ਗਈ ਹੈ। ਉੱਥੇ ਦੱਸ ਦਈਏ ਕਿ ਇਹ ਘਟਨਾ ਯਮਨ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਕੇਰਲ ਦੀ ਰਹਿਣ ਵਾਲੀ ਨਰਸ, ਜੋ ਕਿ ਸਾਲ 2008 ਤੋਂ ਯਮਨ ਦੇ ਵਿੱਚ ਰਹਿ ਰਹੀ ਸੀ ਤੇ ਸਾਲ 2017 ਦੇ ਵਿੱਚ ਇੱਕ ਹੱਤਿਆ ਦਾ ਮਾਮਲਾ ਉਸ ਦੇ ਖਿਲਾਫ ਦਰਜ ਹੁੰਦਾ ਹੈ, ਜਿਸ ਤੋਂ ਬਾਅਦ ਇਹ ਪੂਰੀ ਘਟਨਾ ਵਾਪਰਦੀ ਹੈ। ਨਮੀਸ਼ਾ ਉਸ ਨਰਸ ਦਾ ਨਾਮ ਦੱਸਿਆ ਜਾ ਰਿਹਾ, ਜੋ ਕਿ ਯਮਨ ਦੇ ਵਿੱਚ ਇੱਕ ਪ੍ਰਾਈਵੇਟ ਕਲੀਨਿਕ ਚਲਾਉਂਦੀ ਸੀ। ਜਿਸ ਸ਼ਖਸ ਦੀ ਹੱਤਿਆ ਦੇ ਇਲਜ਼ਾਮ ਉਸ ਦੇ ਉੱਪਰ ਲੱਗੇ ਨੇ, ਉਸੇ ਹੀ ਸ਼ਖਸ ਦੇ ਨਾਲ ਮਿਲ ਕੇ ਉਸ ਦੇ ਵੱਲੋਂ ਪ੍ਰਾਈਵੇਟ ਕਲੀਨਿਕ ਚਲਾਇਆ ਜਾ ਰਿਹਾ ਸੀ। ਹਾਲਾਂਕਿ ਬਾਅਦ ਦੇ ਵਿੱਚ ਦੋਵਾਂ ਦਾ ਵਿਵਾਦ ਹੁੰਦਾ ਹੈ। ਉਸ ਸ਼ਖਸ ਦੇ ਉੱਪਰ ਨਿਮਿਸ਼ਾ ਦੇ ਵੱਲੋਂ ਇਲਜ਼ਾਮ ਲਗਾਏ ਸੀ ਕਿ ਉਸਨੇ ਉਸਦਾ ਪਾਸਪੋਰਟ ਜ਼ਬਤ ਕਰ ਲਿਆ ਹੈ ਤੇ ਉਹੀ ਪਾਸਪੋਰਟ ਲੈਣ ਦੇ ਲਈ ਨਿਮਿਸ਼ਾ ਦੇ ਵੱਲੋਂ ਉਸ ਨੂੰ ਬੇਹੋਸ਼ੀ ਦਾ ਇੰਜੈਕਸ਼ਨ ਦਿੱਤਾ ਗਿਆ। ਹਾਲਾਂਕਿ ਡਰੱਗ ਦੀ ਓਵਰਡੋਜ਼ ਹੋਣ ਦੇ ਕਾਰਨ ਉਸ ਸ਼ਖਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਸ ਨਰਸ ਨੂੰ ਗ੍ਰਿਫਤਾਰ ਪੁਲਿਸ ਦੇ ਵੱਲੋਂ ਕਰ ਲਿਆ ਗਿਆ। ਇਸ ਮਾਮਲੇ ਦੇ ਵਿੱਚ ਸੁਣਵਾਈ ਹੋਈ ਤਾਂ ਸਜ਼ਾ ਸੁਣਾ ਦਿੱਤੀ ਗਈ ਹੈ। ਹਾਲਾਂਕਿ ਕਾਨੂੰਨੀ ਵਿਕਲਪ ਪੂਰਨ ਤੌਰ ਤੇ ਖਤਮ ਹੋ ਚੁੱਕੇ ਨੇ, ਕਿਉਂਕਿ ਰਾਸ਼ਟਰਪਤੀ ਤੱਕ ਮਾਫੀ ਦੀ ਗੁਹਾਰ ਇਸ ਨਰਸ ਦੇ ਲਈ ਲਗਾਈ ਗਈ ਸੀ, ਪਰ ਉੱਥੋਂ ਦੇ ਰਾਸ਼ਟਰਪਤੀ ਦੇ ਵੱਲੋਂ ਮੌਤ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਗਿਆ ਹੈ। ਹਾਲਾਂਕਿ ਇੱਕ ਆਪਸ਼ਨ, ਇੱਕ ਉਮੀਦ ਹਾਲੇ ਵੀ ਪਰਿਵਾਰ ਦੇ ਕੋਲ ਨਰਸ ਦੇ ਮੌਜੂਦ ਹੈਗੀ ਹੈ ਕਿ ਕਰਾਊਡ ਫੰਡਿੰਗ ਦੇ ਰਾਹੀਂ ਬਲੱਡ ਮਨੀ ਦਿੱਤੀ ਜਾਵੇ। ਹਾਲਾਂਕਿ ਫਿਲਹਾਲ ਉਸ ਸ਼ਖਸ ਦੇ ਪਰਿਵਾਰ ਦੇ ਵੱਲੋਂ ਬਲੱਡ ਮਨੀ ਸਵੀਕਾਰ ਨਹੀਂ ਕੀਤੀ। ਜੇਕਰ ਬਲੱਡ ਮਨੀ ਸਵੀਕਾਰ ਕਰ ਲਈ ਜਾਂਦੀ ਹੈ ਤਾਂ ਨਰਸ ਨੂੰ ਮੌਤ ਦੀ ਸਜ਼ਾ ਤੋਂ ਬਚਾਇਆ ਜਾ ਸਕਦਾ ਹੈ। ਹਾਲਾਂਕਿ ਲਾਸਟ ਆਪਸ਼ਨ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਪਰਿਵਾਰ ਦੇ ਵੱਲੋਂ ਇਸ ਦੀ ਬਲੱਡ ਮਨੀ ਸਵੀਕਾਰ ਕੀਤੀ ਜਾਂਦੀ ਹੈ ਜਾਂ ਨਹੀਂ।